ਇਹ ਵਿੱਚ ਗੈਸ ਲੀਕ ਓਨ ਕਰਕੇ 12 ਵਿਅਕਤੀਆਂ ਦੀ ਡੈਥ ਹੋ ਗਈ ਜਿਹੜੇ ਰਤੀ ਸੁੱਤੇ ਹੋਏ ਸਵੇਰੇ ਉੱਠੇ ਨਹੀਂ ਸਕੇ ਉਹ ਉਹਨਾਂ ਚ ਇੱਕ ਲੜਕਾ ਜਿਹੜਾ ਉਹ ਜੌਰਜੀਆ ਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸ ਏਰੀਆ ਦੇ ਸੀ ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈਡ ਬੋਡੀਆਂ ਉਥੋਂ ਲਿਆਂਦੀਆਂ ਗਈਆਂ ਅਵਰ ਸਰ 에어ਪੋਰਟ ਤੋਂ ਤੇ ਸਾਡੀ ਜਿਹੜੀ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਾਹ ਬੈਨ ਵਗੈਰਾ ਉਹਨਾਂ ਨਾਲ ਉਹਨਾਂ ਡੈਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸਸਕਾਰ ਕੀਤੇ ਗਏ ਉਹ ਤੇ ਸਾਡੇ ਜਿਹੜੇ ਡਿਸਟ੍ਰਿਕਟ ਵਾਈਸ ਸਾਡੇ ਟੀਮਾਂ ਹੈਗੀਆਂ ਸਾਰੀਆਂ ਉਹ ਉੱਥੇ ਗਈਆਂ ਜਾ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ ਤੇ ਸਾਰਾ ਸਰਵੇ ਕੀਤਾ ਤੇ ਇਹਨਾਂ ਚੋਂ ਜਿਹੜੇ ਲੜਕੇ ਜ਼ਿਆਦਾ ਤੋਂ ਉਹ ਸੁਨਾਮਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ ਰਾਜਪੁਰੇ ਦਾ ਹੈਗਾ ਕਰਨੇ ਦਾ ਇੱਕ ਲੜਕਾ ਇੱਕ ਸਰਨਪਰਨ ਤੋਂ ਤੇ ਅੱਜ ਮੋਗੇ ਅਸੀਂ ਕਲਕਲਾ ਪਿੰਡ 'ਚ ਆਏ ਆ ਸੋ ਇੱਥੇ ਇਹ ਹਾਲਤ ਦੇਖੀ ਜਿਹੜੀ ਕਰਤਾ ਰਹਿਣ ਦੇ लायक ਹੈ ਨਹੀਂ ਬਿਲਕੁਲ ਸੋ ਇਹਦੀ ਜਿਹੜਾ ਪਹਿਲਾਂ ਵਾਈ ਕਰਨੀ ਡੈਥ ਹੋ ਚੁੱਕੀ ਸੀ ਇੱਕ 85 ਉਹਨਾਂ ਦੀ ਡੈਥ ਹੋ ਗਈ ਪਹਿਲਾਂ ਦੂਸਰਾ ਬੱਚਾ ਜਿਹੜਾ ਆਇਆ ਹੋਇਆ ਉਹਦੇ ਵੀ ਗੋ ਬੱਚੇ ਨੇ ਦੋ ਉਹ ਆਪਣੇ ਸੋਹਰੇਂ ਜਿ ਰਹਿ ਰਹੇ ਆ ਤੇ ਇਹੀ ਫੈਸਲਾ ਕੀਤਾ ਇੱਕ ਤਾਂ ਸੀ ਜਿਹੜੀ ਟੈਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਆ ਅਸੀਂ 5000 ਰੁਪਏ ਪੈਨਸ਼ਨ ਜਿਹੜੀ ਹੈ ਉਹ ਵੀ ਮੈਂ ਉਹਨੂੰ ਵੀ ਲਗਾਤੀ ਆ ਚੈੱਕ ਦੇਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਉਹਦੇ ਅਕਾਊਂਟ 'ਚ ਪੈਸੇ ਆਜਿਆ ਕਰਨਗੇ ਜਿਹੜੀ ਘਰ ਦੀ ਗੱਲ ਕੀਤੀ ਆ ਅਸੀਂ ਸਾਹਮਣੇ ਦੇਖ ਲਈ ਕੁਛ ਛੋੜੇ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਕਰ ਨਹੀਂ ਬਣ ਸਕਦਾ ਉੱਥੇ ਜਗ੍ਹਾ ਢਾਇਰ ਸੀ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੇ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਲੋਕ ਮਰਲੇ ਜਗਾ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ ਅਬੀ 25 ਫੁੱਟ ਚੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ ਉਹਦੇ ਨਾਲ ਦਫੰਸੀ ਅੱਜ ਡਿਊਟੀ ਲਾਤੀ ਹੈ ਸਾਡੇ ਪ੍ਰਧਾਨਗੀ ਉੱਥੇ ਅਗੇ ਨੇ ਦੇ ਮੌਕੇ ਦੇ ਸੋ ਇਹ ਮਿਸਤਰੀ ਨੂੰ ਲਾ ਕੇ ਸਾਰਾ ਸਰਵੇ ਕਰਕੇ ਜਮੀਨ ਵੀ ਅਸੀਂ ਲਾਂਗੇ ਤੇ ਉਸ ਤੋਂ ਬਾਅਦ ਦੇ ਵੀ ਕਰਜਲਾ ਸੀ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਿਹੜਾ ਸ਼ੁਰੂ ਕਰ ਦਾਂਗੇ ਅੱਜ ਸਾਡੇ ਸਤਿਕਾਰਯੋਗ ਉਬਰਾਈ ਸਾਹਿਬ ਸਾਡੇ ਨਗਰ ਕਲਕਲਾਂ ਪਹੁੰਚੇ ਆ ਜੋ ਕਿ ਪਿਛਲੇ ਦਿਨੀ ਜੋਰਜੀਆ ਦੇ ਵਿੱਚ ਦੁੱਖ ਦੁਖਦਾਾਨ ਸਾ ਹੋਇਆ ਸੀਗਾ ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਕਲਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਉਬਰਾਈ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜਿਉਂ ਕਿ ਜਿਹੜਾ ਮਕਾਨ ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ। ਤੋਂ ਅਸੀਂ ਕੋਟਨ-ਕੋਟ ਧੰਨਵਾਦ ਕਰਦੇ ਆਂ ਉਬਰਾਏ ਸਾਹਿਬ ਦਾ ਜਿਨ੍ਹਾਂ ਨੇ ਇਹ ਛਲਾਗਾ ਜੋ ਕਦਮ ਚੱਕਿਆ ਪਹਿਲਾਂ ਵੀ ਇਹ ਇਸ ਪਰਪਰਕਾ ਦਾ ਕੰਮ ਕਰਦੇ ਰਹੇ ਆਂ ਔਰ ਅਸੀਂ ਆਪ ਖੇਹ ਚ ਆਸਤੇ ਕਾਮਨਾ ਕਰਦੇ ਆਂ ਕਿ ਇਸੇ ਤਰ੍ਹਾਂ ਇਹ ਜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀ ਉਮਰ ਬਖਸ਼ੇ। ਪਿੱਛੇ ਇੱਕ ਦੁਰਘਟਨਾ ਵਾਪਰੀ ਜਿਹੜੀ ਚੋਰਜਿਆ ਵਿੱਚ ਗੈਸ ਲੀਕ ਓਨ ਕਰਕੇ 12 ਵਿਅਕਤੀਆਂ ਦੀ ਕਿੰਨੇ ਲੋਕ ਜਿਹੜੇ ਰਾਤੀ ਸੁੱਤੇ ਹੋ ਸਵੇਰੇ ਉੱਠੇ ਨਹੀਂ ਸਕੇ ਉਹ ਉਹਨਾਂ ਚ ਇੱਕ ਲੜਕਾ ਜਿਹੜਾ ਉਹ ਜੌਰਜੀਆ ਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸ ਏਰੀਆ ਦੇ ਸੀ ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਆਂ ਉਥੋਂ ਲਿਆਂਦੀਆਂ ਗਈਆਂ ਅਵਰਸਰ 에어ਪੋਰਟ ਤੋਂ ਤੇ ਸਾਡੀ ਜਿਹੜੀ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਬਹਨ ਵਗੈਰਾ ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸਸਕਾਰ ਕੀਤੇ ਗਏ ਭੋਗ ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੇ ਟੀਮਾਂ ਹੈਗੀਆਂ ਸਾਰੀਆਂ ਉਹ ਉੱਥੇ ਗਿਆ ਜਾਂ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ ਤੇ ਸਾਰਾ ਸਰਵੇ ਕੀਤਾ ਤੇ ਇਹਨਾਂ ਚ ਉਹ ਜਿਹੜੇ ਲੜਕੇ ਜਿਆਦਾ ਤਾਂ ਉਹ ਸਨਾਨ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ ਰਾਜਪੁਰੇ ਦਾ ਹੈਗਾ ਕਰਨੇ ਦਾ ਇੱਕ ਲੜਕਾ ਹੈ ਇੱਕ ਸਰਨਤਾਰਨ ਤੋਂ ਤੇ ਅੱਜ ਮੋਗੇ ਅਸੀਂ ਕਲਕਲਾ ਪਿੰਡ 'ਚ ਆਏ ਆ ਸੋ ਇੱਥੇ ਇਹ ਹਾਲਤ ਦੇਖੀ ਜਿਹੜੀ ਘਰ ਤਾਂ ਰਹਿਣ ਦੇ लायक ਹੈ ਨਹੀਂ ਬਿਲਕੁਲ ਸੋ ਇਹਦੀ ਜਿਹੜਾ ਤਨਾ ਬਾਈ ਕਰਨੀ ਡੈਥ ਹੋ ਚੁੱਕੀ ਸੀ ਇਹ 85 ਲਾ ਉਹਨਾਂ ਦੀ ਡੈਥ ਹੋ ਗਈ ਪਹਿਲਾਂ ਦੂਸਰਾ ਬੱਚਾ ਜਿਹੜਾ ਆਇਆ ਹੋਇਆ ਉਹਦੇ ਵੀ ਗੋ ਬੱਚੇ ਨੇ ਦੋ ਉਹ ਆਪਣੇ ਸੋਹਰੇ ਜਿ ਰਹਿ ਰਹੇ ਆ ਤੇ ਇਹੀ ਫੈਸਲਾ ਕੀਤਾ ਇੱਕ ਤਾਂ ਅਸੀਂ ਜਿਹੜੀ ਟ੍ਰਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਆ ਅਸੀਂ 5000 ਰੁਪਏ ਪੈਨਸ਼ਨ ਜਿਹੜੀ ਹੈ ਉਹ ਮਹੀਨਾ ਨੂੰ ਵੀ ਲਗਾਤੀ ਆ ਚੈੱਕ ਦਿੱਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਉਹਦੇ ਅਕਾਊਂਟ 'ਚ ਪੈਸੇ ਆਜਿਆ ਕਰਨਗੇ ਜਿਹੜੀ ਘਰ ਦੀ ਗੱਲ ਕੀਤੀ ਆ ਅਸੀਂ ਸਾਹਮਣੇ ਦੇਖ ਲਈ ਕੁਛ ਛੋਟੇ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਘਰ ਨਹੀਂ ਬਣ ਸਕਦਾ ਉੱਥੇ ਜਗ੍ਹਾ ਢਾਈ ਸੀ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੇ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਲੋਕ ਮਰਲੇ ਜਗਾਹ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ ਵੀ 25 ਫੁੱਟ ਜੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ। ਉਹਦੇ ਨਾਲ ਲਿਸੰਸੀ ਅੱਜ ਡਿਊਟੀ ਲਾਤੀ ਹੈ ਸਾਡੇ ਪ੍ਰਧਾਨਗੀ ਉੱਥੇ ਅਗਲੇ ਮੌਕੇ ਦੇ। ਸੋ ਇਹ ਮਿਸਤਰੀ ਨੂੰ ਲਾ ਕੇ ਸਾਰਾ ਸਰਵੇ ਕਰਕੇ ਜ਼ਮੀਨ ਮੀਨ ਸੀ ਲੰਘਾਂਗੇ ਤੇ ਉਸ ਤੋਂ ਬਾਅਦ ਇਹ ਅ ਕਾਰਜ ਜਲਾ ਸੀ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਲਾ ਸ਼ੁਰੂ ਕਰ ਦਾਂਗੇ। ਅੱਜ ਸਾਡੇ ਸਤਿਕਾਰਯੋਗ ਓਬਰਾਏ ਸਾਹਿਬ ਸਾਡੇ ਨਗਰ ਕਲਕਲਾਂ ਪਹੁੰਚੇ ਆ ਜੋ ਕਿ ਪਿਛਲੇ ਦਿਨੀ ਜੌਰਜੀਆ ਦੇ ਵਿੱਚ ਦੁੱਖ ਦੁਖਦਾਾਨ ਸਾ ਹੋਇਆ ਸੀਗਾ ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਕਲਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਓਬਰਾਏ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜੋ ਕਿਉਂਕਿ ਜਿਹੜਾ ਮਕਾਨ ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ। ਸੋ ਅਸੀਂ ਕੋਟਨ-ਕੋਟ ਧੰਨਵਾਦ ਕਰਦੇ ਹਾਂ ਉਬਰਾਏ ਸਾਹਿਬ ਦਾ ਜਿਨ੍ਹਾਂ ਨੇ ਇਹ ਛਲਾਗਾ ਜੋ ਕਦਮ ਚੱਕਿਆ। ਪਹਿਲਾਂ ਵੀ ਇਹ ਇਸ ਪਰਪਰਕਾਰੇ ਕੰਮ ਕਰਦੇ ਰਹੇ ਆ ਔਰ ਅਸੀਂ ਆਪ ਕੋ ਖੇਹ ਚ ਆਸਤੇ ਕਾਮਨਾ ਕਰਦੇ ਆ ਕਿ ਇਸੇ ਤਰ੍ਹਾਂ ਜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀ ਉਮਰ ਬਖਸ਼ੇ। ਪਿੱਛੇ ਇੱਕ ਦੁਖਤਨਾ ਵਾਪਰੀ ਜਿਹੜੀ ਚੋਰਜਿਆ ਵਿੱਚ ਗੈਸ ਲੀਕ ਓਨ ਕਰਕੇ 12 ਵਿਅਕਤੀਆਂ ਦੀ ਲੈਥ ਹੋ ਗਏ ਜਿਹੜੇ ਰਤੀ ਸੁੱਤੇ ਹੋਵੇ ਸਵੇਰੇ ਉੱਠੇ ਨਹੀਂ ਸਕੇ ਉਹ ਉਹਨਾਂ ਚ ਇੱਕ ਲੜਕਾ ਜਿਹੜਾ ਉਹ ਜੌਰਜੀਆ ਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸ ਏਰੀਆ ਦੇ ਸੀ ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਆਂ ਉਥੋਂ ਲਿਆਂਦੀਆਂ ਗਈਆਂ ਅਵਰਸਰ ਏਅਰਪੋਰਟ ਤੋਂ ਤੇ ਸਾਡੀ ਜਿਹੜੀ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਬਹਨ ਵਗੈਰਾ ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸਸਕਾਰ ਕੀਤੇ ਗਏ ਭੋਗ ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ ਉਹ ਉਹ ਉੱਥੇ ਗਿਆ ਜਾ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ ਤੇ ਸਾਰਾ ਸਰਵੇ ਕੀਤਾ ਤੇ ਇਹਨਾਂ ਚੋ ਜਿਹੜੇ ਲੜਕੇ ਜਿਆਦਾ ਤਾਂ ਉਹ ਸੁਨਾਮ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ ਰਾਜਪੁਰੇ ਦਾ ਹੈਗਾ ਖੰਨੇ ਦਾ ਇੱਕ ਲੜਕਾ ਹੈ ਇੱਕ ਸਰਨਤਾਰਨ ਤੋਂ ਤੇ ਅੱਜ ਮੋਗੇ ਅਸੀਂ ਕਲਕਲਾ ਪਿੰਡ ਚ ਆਏ ਆ ਸੋ ਇੱਥੇ ਇਹ ਹਾਲਤ ਦੇਖੀ ਜਿਹੜੀ ਘਰ ਤਾਂ ਰਹਿਣ ਦੇ लायक ਹੈ ਨਹੀਂ ਬਿਲਕੁਲ ਸੋ ਇਹਦੀ ਜਿਹੜਾ ਪਹਿਲਾਂ ਭਾਈ ਕਰਨੀ ਡੈਥ ਹੋ ਚੁੱਕੀ ਸੀ ਇਹ 85 ਲਾ ਉਹਨਾਂ ਦੀ ਡੈਥ ਹੋ ਗਈ ਪਹਿਲਾਂ ਦੂਸਰਾ ਬੱਚਾ ਜਿਹੜਾ ਵਾਇਆ ਹੋਇਆ ਉਹਦੇ ਵੀ ਉਹ ਬੱਚੇ ਨੇ ਦੋ ਉਹ ਆਪਣੇ ਸੋਹਰੇ ਚ ਰਹ ਰਹੇ ਆ ਤੇ ਇਹੀ ਫੈਸਲਾ ਕੀਤਾ ਇੱਕ ਤਾਂ ਅਸੀਂ ਜਿਹੜੀ ਟਰਸਟ ਬਣੋ ਜਿਹੜੀ ਪੈਨਸ਼ਨ ਲਗਾਉਂਦੇ ਆ ਅਸੀਂ 5000 ਰੁਪਏ ਪੈਨਸ਼ਨ ਜਿਹੜੀ ਹੈ ਉਹ ਮਹੀਨਾ ਇਹਨੂੰ ਵੀ ਲਗਾਤੀ ਆ ਚੈੱਕ ਦੇਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਇਹਦੇ ਅਕਾਊਂਟ 'ਚ ਪੈਸੇ ਆਜਾ ਕਰਨਗੇ ਜਿਹੜੀ ਘਰ ਦੀ ਗੱਲ ਕੀਤੀ ਆ ਅਸੀਂ ਸਾਹਮਣੇ ਦੇਖ ਲਈਏ ਕੁਝ ਛੋੜੇ ਫਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ 플ੌਟ ਕਰ ਨਹੀਂ ਬਣ ਸਕਦਾ ਉੱਥੇ ਜਗ੍ਹਾ ਢਾਈ ਸੀ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੇ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਦੋਖ ਮੱਲੇ ਜਗ੍ਹਾ ਹੋਰ ਦੇ ਕੇ ਤੇ ਉਹ ਤਕਰੀਬਨ ਸਾਡਾ 25 ਫੁੱਟ ਜੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ ਉਹਦੇ ਨਾਲ ਲਾਇਸੈਂਸੀ ਅੱਜ ਡਿਊਟੀ ਲਾਤੀ ਹੈ ਸਾਡੇ ਪ੍ਰਧਾਨਜੀਤ ਉੱਥੇ ਅਗਲੇ ਵਾਲੇ ਮੌਕੇ ਦੇ ਉਹ ਮਿਸਤਰੀ ਨੂੰ ਲਿਆ ਕੇ ਸਾਰਾ ਸਰਵੇ ਕਰਕੇ ਜਮੀਨ ਵੀ ਸਿਲ ਲਾਂਗੇ ਤੇ ਉਸ ਤੋਂ ਬਾਅਦ ਇਹ ਅ ਕਾਰਜ ਜਲਾ ਸੀ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਲਾ ਸ਼ੁਰੂ ਕਰ ਦਾਂਗੇ ਅੱਜ ਸਾਡੇ ਸਤਿਕਾਰਯੋਗ ਓਬਰਾਏ ਸਾਹਿਬ ਸਾਡੇ ਨਗਰ ਕਲਕਲਾਂ ਪਹੁੰਚੇ ਆ ਜੋ ਕਿ ਪਿਛਲੇ ਦਿਨੀ ਜੌਰਜੀਆ ਦੇ ਵਿੱਚ ਦੁੱਖ ਦੁਖਦਾਾਨ ਸਾ ਹੋਇਆ ਸੀਗਾ ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਕਲਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਓਬਰਾਏ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜੋ ਕਿਉਂਕਿ ਜਿਹੜਾ ਮਕਾਨ ਆ ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ। ਤੋਂ ਅਸੀਂ ਕੋਟਨ ਕੋਟ ਧੰਵਾਦ ਕਰਦੇ ਹਾਂ ਉਬਰਾਈ ਸਾਹਿਬ ਦਾ ਜਿਨ੍ਹਾਂ ਨੇ ਇਹ ਛਲਾਗਾ ਜੋ ਕਦਮ ਚੱਕਿਆ ਪਹਿਲਾਂ ਵੀ ਇਹ ਇਸ ਪਰਪਰਕਾ ਕੰਮ ਕਰਦੇ ਰਹੇ ਆ ਔਰ ਅਸੀਂ ਆਪ ਖੇਹ ਚ ਆਸਤੇ ਕਾਮਨਾ ਕਰਦੇ ਆ ਕਿ ਇਸੇ ਤਰ੍ਹਾਂ ਜਿਹੜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀ ਉਮਰ ਬਖਸ਼ੇ। ਪਿੱਛੇ ਇੱਕ ਦੁਰਘਟਨਾ ਵਾਪਰੀ ਜਿਹੜੀ ਜਾਰਜੀਆ ਵਿੱਚ ਗੈਸ ਲੀਕ ਹੋਣ ਕਰਕੇ 12 ਵਿਅਕਤੀਆਂ ਦੀ ਇਹ ਡੈੱਡ ਹੋ ਗਏ ਜਿਹੜੇ ਰਤੀ ਸੁੱਤੇ ਹੋ ਸਵੇਰੇ ਉੱਠ ਨਹੀਂ ਸਕੇ ਉਹ ਉਹਨਾਂ ਚ ਇੱਕ ਲੜਕਾ ਜਿਹੜਾ ਉਹ ਜੌਰਜੀਆ ਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸੇ ਏਰੀਆ ਦੇ ਸੀਗੇ ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਆਂ ਉਥੋਂ ਲਿਆਂਦੀਆਂ ਗਈਆਂ ਅਵਰਸਾਰ 에য়ারਪੋਰਟ ਤੋਂ ਤੇ ਸਾਡੀ ਜਿਹੜੀ ਐਮਬੂਲੈਂਸ ਸਰਵਿਸ ਜਾਂ ਸਾਡੀ ਸ਼ਾਵਨ ਵਗੈਰਾ ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸੰਸਕਾਰ ਕੀਤੇ ਗਏ ਭੋਗਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ